ਉਹ ਪਰਲੇ ਚ ਲਾ ਲਾ ਸਾਡੇ ਵਾਲੇ ਢੋਲ 'ਚ। ਤੇਲ ਦੇ ਤਿੰਨ ਢੋਲ ਬਰਾਬਰ ਬਰਾਬਰ ਪਏ ਹੋਏ ਡੀਜ਼ਲ ਦੇ, ਤੇ ਡੀਜ਼ਲ ਦਾ ਲੇਖਾ ਜੋਖਾ ਹੋਈ ਜਾਂਦਾ ਇੱਕ ਦੋ ਦਿਨਾਂ ਬਾਅਦ ਤੇ ਦੋ ਚਾਰ ਦਿਨਾਂ ਬਾਅਦ ਉਧਰ ਉਧਰ ਹੀ ਟਰੈਕਟਰ ਚੱਲਿਆ ਹੁੰਦਾ ਤੇ ਉਹਦਾ ਹਿਸਾਬ ਕਿਤਾਬ ਕਰ ਲੈਂਦੇ ਹੁੰਦੇ ਆਗੇ, ਜਿਹਦਾ ਵੀ ਟਰੈਕਟਰ ਚੱਲਿਆ ਹੋਵੇ। ਤੇ ਗੱਗੂ ਵਾਲੇ ਟਰੈਕਟਰ ਤੇ ਹਰਾ ਲਿਆ ਉਹਨਾਂ ਨੇ, ਹਰੇ ਦਾ ਹਿਸਾਬ ਕਿਤਾਬ ਉਹੀ ਜਿਹਾ ਕਰ ਲੈਂਦੇ ਆ ਸਾਂਝਾ। ਤੇ ਬਰਮੇ ਤੇ ਲਾਇਆ ਸੀਗਾ ਗੱਗੂ ਵਾਲਾ ਟਰੈਕਟਰ ਤੇ ਆਪਣੇ ਵਾਲੇ ਨਾਲ ਸਪਰੇਅ ਕਰੀ ਸੀ ਕੱਟ ਕਟਾ ਕੇ। ਉਹਦੇ ਚੋਂ 4 ਲੀਟਰ ਪਾਉਣਾ ਗੱਗੂ ਇਹਦੇ ਚੋਂ, ਸਾਡੇ ਵਾਲੇ ਢੋਲ ਚੋਂ, ਤੇ ਵੱਧ ਪੈ ਜੂਗਾ ਤਾਂ ਕੋਈ ਨਹੀਂ, ਅੱਧਾ ਲੀਟਰ। ਤੇ ਉਹ ਆਪਣਾ ਢੋਲ ਆ, ਇਹ ਫਿਰ ਗੱਗੂ ਮੱਲ ਦਾ ਢੋਲ ਆ ਤੇ ਇਹ ਆਪਣਾ ਸਾਂਝਾ ਢੋਲ ਹੈਗਾ। ਡੋਲ ਨਾ ਲਈਂ, ਛੱਲ ਜੀ ਮਾਰੂਗਾ।
ਭਰਨੀ ਤਾਂ ਨਹੀਂ ਇਹ?
ਨਾ, ਉਹ ਨਹੀਂ ਰੱਖਣੀ ਆ। ਜਮਾਂ ਭਰੀ ਜੀ ਤਾਂ 6 ਲੀਟਰ ਪੈ ਜਾਂਦਾ ਇਸ ਢੋਲੀ 'ਚ ਬਾਈ, ਆ ਜਿਹੜੀ 5 ਲੀਟਰ ਵਾਲੀ ਹੁੰਦੀ ਆ। ਬਸ ਊਂ ਹੀ ਦਿਖੀ ਜਾਂਦਾ ਪਾਸੇ ਦੀ। ਤੇ ਹੁਣ ਸਾਡੇ ਵਾਲੇ ਟਰੈਕਟਰ ਨਾਲ ਸਪਰੇਅ ਕਰੀ ਸੀ, ਉਹ ਪਾ ਲੈਨੇ ਆਗੇ। ਤੂੰ ਆਹ ਢੋਲੀਆਂ ਖਾਲੀ ਕਰਕੇ ਲੈ ਆਈ ਚੰਗਾ, ਉਦੋਂ ਪਾ ਦਿਆਂਗੇ। ਸਾਂਝੀ ਸਪਰੇਅ ਕਰੀ ਸੀ ਜਿਹੜੀ, ਠੀਕ ਹੈ, ਲੋਟ ਆ। ਤੇ ਇੱਧਰ ਨੌਜਵਾਨ ਬਾਈ ਆ ਮੱਝਾਂ ਨੂੰ ਪਾਣੀ ਪਿਆਉਂਦਾ ਹੋਇਆ। ਸਤਿ ਸ੍ਰੀ ਅਕਾਲ ਬਾਈ। ਤੇ ਮੀਂਹ ਆਇਆ ਸੀ ਕੱਲ੍ਹ, ਕਣੀਆਂ ਹੀ ਆ 5-7 ਮਿੰਟ ਚੱਲਦੀ ਰਹੀਆਂ ਸੀਗੀਆਂ, ਬਾਹਲਾ ਵੀ ਨਹੀਂ ਸੀਗਾ। ਤੇ ਅੱਜ ਵੀ ਬੱਦਲਬਾਈ ਵਾਲਾ ਮਾਹੌਲ ਬਣਿਆ ਹੋਇਆ। ਤੇ ਪ੍ਰਸ਼ਾਦਾ ਪਾਣੀ ਛਕਦੇ ਆ ਤੇ ਢੋਲੀ ਚੱਕਦੇ ਆ, ਗੱਡੀ ਖੇਤ ਨੂੰ ਹਾਕਦੇ ਆ ਤੇ ਵੇਖਦੇ ਆ ਕਿਹੋ ਜਿਹੀ ਗੱਲਬਾਤ ਬਣਦੀ ਅੱਜ। ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ ਤੇ ਸਵਾਗਤ ਹੈ ਅੱਜ ਦੇ ਨਵੇਂ ਬਲੌਗ 'ਚ। ਅੱਜ 20 ਭਾਦੋਂ, 5 ਸਤੰਬਰ, ਵਰ੍ਹਾ 2024। ਤੇ ਗੱਗੂ ਕੇ ਵਾਲੇ ਪਾਸੇ ਆਏ ਆ, ਖੇਤ ਜਾਣ ਦੀ ਤਿਆਰੀ ਕਰਦੇ ਸੀ, ਪ੍ਰਸ਼ਾਦਾ ਪਾਣੀ ਛਕ ਲਿਆ। ਤੇ ਟੈਲੀਫੋਨ ਤਾਂ ਚਾਚੇ ਦਾ ਆ ਪਿਆ ਮਾਸੀ। ਸਮਾਂ ਵਾਹਵਾ ਲੇਟ ਹੋ ਗਏ, 10 ਵਜੇ ਦੇ ਨੇੜੇ ਹੋ ਗਿਆ। ਧੁੱਪ ਨੂੰ ਉਡੀਕਦੇ ਸੀਗੇ। ਕੱਖਾਂ ਵਾਲੀ ਸਪਰੇਅ ਜੀ ਮਾਰਨੀ ਸੀਗੀ ਖੇਤ। ਤੇ ਗੱਗੂ ਨੌਜਵਾਨ ਗਿਆ ਇੱਥੇ ਨਾਲ ਦੇ ਪਿੰਡ। ਤੇ ਵੱਛੀ ਛੱਡਤੀ ਮਾਸੀ। ਹੈ ਮਾਸੀ, ਐ ਮਾਸੀ ਜੀ। ਚਾਚੇ ਦੀ ਆਵਾਜ਼ ਆਈ ਉੱਧਰੋਂ, ਕਹਿੰਦਾ ਵੱਛੀ ਵੇਚ ਆਂਦੀ ਬਾਈ। ਤੇ ਕਰਦੇ ਆ ਗੱਲਬਾਤ ਬਾਈ ਸਾਰੀ। ਧੰਨਵਾਦ ਵੀਡੀਓ ਤੇ ਕਲਿੱਕ ਕਰਨ ਵਾਸਤੇ, ਐਂਡ ਤੱਕ ਲਾ ਜਰੂਰ ਦੇਖਿਓ। ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ, ਗਾਲ ਗੱਪੇ ਤੋਂ ਰਹਿਤ ਸਾਰੀ ਗੱਲਬਾਤ ਕਰਦੇ ਰਹਿੰਦੇ ਆ ਸਾਂਝੀ ਤੁਹਾਡੇ ਨਾਲ, ਜਿਹੜੀ ਘਰ ਪਰਿਵਾਰ 'ਚ ਬੈਠ ਕੇ ਵੇਖ ਸਕਦੇ ਹੋ, ਸੁਣ ਸਕਦੇ ਹੋ। ਨਵੇਂ ਆਏ ਹੋ, subscribe ਕਰ ਲਿਓ, ਫੇਸਬੁੱਕ ਤੇ ਦੇਖ ਰਹੇ ਤਾਂ ਫੋਲੋ ਲਾਜ਼ਮੀ ਕਰ ਲਿਓ। ਤੇ ਹੈਂ?
ਵੱਛੀ ਦੇ ਸੱਤ ਥਣ ਸੀਗੇ। ਵੱਛੀ ਦੇ ਸੱਤ ਥਣ ਸੀਗੇ, ਸੱਤ।
ਸੱਤ।
ਤੇ ਛੱਡਤੀ ਫਿਰ?
ਛੱਡਤੀ।
ਠੀਕ ਹੈ ਬਈ, ਪਹਿਲਾਂ ਉਦੋਂ ਦੇਖੀ ਨਹੀਂ ਸੀ ਜਦੋਂ ਫੜ ਕੇ ਲਿਆਈ?
ਦੇਖੀ ਨਹੀਂ ਸੀ।
ਧਿਆਨ ਹੀ ਨਹੀਂ ਕਰਿਆ ਨਾ ਆਪਾਂ।
ਧਿਆਨ ਹੀ ਨਹੀਂ ਕਰਿਆ।
ਠੀਕ ਹੈ। ਤੇ ਛੱਡਤੀ ਭਾਈ ਵੱਛੀ ਕਹਿੰਦੇ। ਕਿੰਨੇ ਦੀ ਵੇਚਤੀ ਚਾਚਾ?
1.25 ਲੱਖ ਦੀ।
ਸਤਿ ਸ੍ਰੀ ਅਕਾਲ ਚਾਚਾ ਸਾਰਿਆਂ ਨੂੰ। ਚਾਚੇ ਵੱਲੋਂ 1.25 ਲੱਖ ਦੀ ਵੇਚਤੀ ਚਾਚਾ ਕਹਿੰਦਾ ਵੱਛੀ ਅਸੀਂ।
ਸਾਰੇ ਐਂ ਛੱਡੇ ਕੌਣ ਜੇ ਬਹਿ ਕੁਛ ਕੰਮ ਦੀਆਂ।
ਖਰਚਾ ਕਰਤਾ ਸੀ ਕੁਛ?
ਚੱਲ ਇੰਨਾ ਥੋੜਾ ਮੁੜ ਕੇ ਨਹੀਂ ਆਈ।
ਨੀਰਾ ਖਵਾਤਾ ਵਿਚਾਰੀ ਨੂੰ।
ਚੱਲ ਪੁੰਨ ਹੀ ਲੱਗੂ ਜਿਹੜਾ 2 ਦਿਨ ਨੀਰਾ ਖਾ ਗਈ।
ਦਾਣਾ ਪਾਣੀ ਕਰਿਆ ਸੀ ਉਹਦਾ।
ਹਾਂ, ਤੇ ਦਾਣਾ ਪਾਣੀ ਚਾਚਾ ਕਹਿੰਦਾ ਇੰਨਾ ਕਾ ਰਲਿਆ ਸੀਗਾ। ਤੇ ਬਹੁਤ ਸਾਰੇ ਵੀਰਾਂ ਦੇ ਭਾਈ ਕਮੈਂਟ ਆਏ ਸੀ ਕਿ ਚਾਚੇ ਤੋਂ ਭਾਈ ਤੁਸੀਂ ਪਹਿਲਾਂ ਇਹੋ ਜਿਹਾ ਖਜ਼ਾਨਾ ਕਿੱਥੇ ਲੁਕਾ ਕੇ ਰੱਖ ਰੱਖਿਆ ਸੀ। ਚਾਚੇ ਤੋਂ ਕਹਿੰਦੇ ਪੁਰਾਣੀਆਂ ਗੱਲਾਂ ਸੁਣਾਇਆ ਕਰੋ, ਵਧੀਆ ਲੱਗੀ ਚਾਚਾ ਗੱਲਬਾਤ ਕਹਿੰਦੇ ਪੁਰਾਣੀਆਂ ਗੱਲਾਂ ਸੁਣ ਕੇ।
ਸੁਣਾਊਂਗਾ ਮੈਂ ਕਿਤੇ ਫੇਰ ਖੇਤ ਗਿਆ ਕੱਲ੍ਹ ਨੂੰ।
ਠੀਕ ਹੈ, ਹਾਂ ਖੇਤ ਜਾ ਕੇ ਸੁਣਾਵਾਂਗੇ ਚਾਚਾ ਕਹਿੰਦਾ ਫਿਰ।
ਵੀ ਕਿਵੇਂ ਪੈਲੀ ਹੁੰਦੀ ਸੀ ਤੇ ਕਿਵੇਂ ਨਾ।
ਹਾਂ,
83 ਚ ਆਪਣੇ 35 ਮਣ ਕਣਕ ਆਪਣੇ ਹੋਈ ਤੇ 35 ਇਹਨਾਂ ਦੇ ਹੋਈ, ਇੱਕ ਟਰੇਲੀ ਚ ਪਾ ਲਏ।
83 ਚ ਸਾਰੀ 35 ਮਣ।
ਹਾਂ, 35 ਮਣ ਆਪਣੇ ਹੋਈ, 35 ਮਣ ਦੋਵੇਂ ਘਰਾਂ ਦੀ ਇਹਨਾਂ ਦੇ ਹੋਈ ਸੀ।
ਠੀਕ ਹੈ, ਦੂਜੇ ਬਾਬੇ ਕੇ।
ਤੇ ਫਿਰ ਮੱਲਿਆਂ ਦੇ ਹੜੰਬਾ ਸੀਗਾ, ਉਹ ਕਹਿੰਦਾ ਐਂ ਭੁੱਖੇ ਮਰ ਜਾਓਗੇ, ਬੋਰ ਬਾਰ ਦਾ ਪ੍ਰਬੰਧ ਕਰੋ।
ਅੱਛਾ ਅੱਛਾ ਅੱਛਾ।
ਫਿਰ 84 ਚ ਉਹਨਾਂ ਨੇ ਬੋਰ ਦਾ ਪ੍ਰਬੰਧ ਕਰਵਾਇਆ ਸੀ ਵਿਚਾਰੇ ਨੇ। ਤੇ ਫੇਰ ਤਾਂ ਕਣਕ ਦਾ ਪਤਾ ਹੀ ਨਹੀਂ, ਤੂੜ ਦੇ ਢੇਰਾ ਟਾਹਲੀ ਜਿਹੜੇ ਜਿਹੜੇ ਲੱਗ ਜਾਂਦੇ।
ਉਹ ਪਾਣੀ ਦੀ ਕਮੀ ਵੱਲੋਂ ਖੜਾ ਰਹਿੰਦਾ ਸੀ ਕੰਮ ਪਹਿਲਾਂ,
ਪਾਣੀ ਹੁੰਦਾ ਨਹੀਂ ਜਿਹੜਾ ਹੁੰਦੀਆਂ ਚਾਰ ਕਨਾਲਾਂ,
ਉਦੋਂ ਬਾਅਦ ਮੋਗਾ ਲੱਗ ਗਿਆ ਸੀ ਫਿਰ ਤਾਂ ਬੱਲੇ ਬੱਲੇ।
10 ਮਣ ਕਿੱਲੇ ਦੀ 7 ਮਣ 8 ਮਣ ਆਏ ਜੀ ਨਿਕਲਦੀ, ਪਤਲੀ ਪਤਲੀ ਹੁੰਦੀ।
7-8 ਮਣ। ਠੀਕ ਹੈ।
ਤੇ ਉਹ ਜਾਂ ਉਹਨਾਂ ਨੇ ਬੋਰ ਦੀ ਹਲਾਸ਼ੇਰੀ ਦਿੱਤੀ ਤੇ ਫਿਰ ਦੋਵੇਂ ਘਰਾਂ ਦਾ ਹਿੱਸਾ ਸੀ ਛੱਤੂ ਕਾ ਤੇ ਆਪਣਾ। ਇਹ ਨਹੀਂ ਸੀਗੇ ਹਿੱਸੇਦਾਰ, ਇਹਨਾਂ ਨੂੰ ਲਵਾਉਂਦੇ ਸੀ।
ਅੱਛਾ,
ਵੀ ਉੱਥੇ ਦਾ ਵਾਹ ਜਾਂਦੇ ਦਰੇ ਕਣਕ ਦੇ, ਉਹ ਤਾਂ ਕੋਈ ਸਾਧਨ ਤਾਂ ਹੁੰਦਾ ਨਹੀਂ ਸੀਗਾ, ਢੇਰ ਲਾਈ ਜਾਂਦੇ ਉੱਥੇ ਕੱਢ ਕੱਢ ਹੜੰਬੇ ਨਾਲ।
ਆ ਥੱਲੇ ਬੱਲੀ ਤੇ।
ਹਾਂ,
ਤੇ ਬਾਅਦ ਚ ਕਾਹਦੇ ਚ ਲੱਦ ਕੇ ਲਿਆਉਂਦੇ ਸੀਗੇ
ਤੇ ਮੈਨੂੰ ਲਾਉਂਦੇ ਔਖੇ ਤਾਂ 'ਚ
ਤੁਸੀਂ?
ਬੱਠਲ ਚੱਕਣੇ ਔਖੇ ਹੁੰਦੇ ਸਭ ਤੋਂ।
ਹਾਂ, ਇਹ ਜਦੋਂ ਭਾਈ ਅਸੀਂ ਕੰਮ ਕਰਨ ਲੱਗੇ ਸੀਗੇ ਉਦੋਂ ਚਾਚੇ ਨੂੰ ਵੀ ਯਾਦ ਹੀ ਹੋਊਗਾ, ਫਿਰ ਬੱਠਲ ਤੇ ਡਿਊਟੀ ਮੇਰੀ ਲੱਗ ਗਈ ਸੀ, ਹਨਾ ਚਾਚਾ? ਉਦੋਂ ਬਾਅਦ
ਹਾਂ, ਬੱਠਲ ਸਾਰਿਆਂ ਤੋਂ ਔਖੇ, ਉਹਦਾ ਢੂਈ ਪਾਣੀ ਨਹੀਂ ਪੀ ਸਕਦਾ ਉਹਦਾ ਬੱਠਲ ਵਾਲਾ ਬੰਦਾ।
ਹਾਂ ਬੱਠਲ ਭਰੀ ਰਹਿੰਦਾ ਸੀ। ਉਦੋਂ ਬਾਅਦ ਜਿੰਨੀ ਵੀ ਹੜੰਬੇ ਨਾਲ ਕਣਕ ਕੱਢੀ ਆ ਸਾਰੀ ਦਾਸ ਖੁਦ ਆਪ ਚੱਕਦੇ ਰਹੇ ਹੈਗੇ ਵੀ
ਉਦੋਂ ਹਜੇ ਸੌਖਾ ਸੀ ਜਦੋਂ ਢੇਰੀ ਲਾਉਂਦੇ ਸੀ, ਕਿਉਂ ਉਦੋਂ ਤਾਂ ਥੱਲੇ ਢੇਰੀ ਲੱਗ ਜਾਂਦੀ, ਉਹਨੂੰ ਖਿੱਚ ਕੇ ਪਰਾਂ ਕਰ ਦਿੰਦੇ।
ਹਾਂ, ਪਰੇ ਡਾਲੀ ਜਾਂਦੇ।
ਜਿਹੜਾ ਟਰੈਲੀ 'ਚ ਪਾਉਣਾ ਸੀ ਕੁਆਟਰ ਕੁਆਟਰ ਦੇ ਢੋਲ ਹੁੰਦੇ ਸੀ, ਪਹਿਲਾਂ ਤਾਂ ਉਹਨੂੰ ਭਰਨਾ, ਫਿਰ ਚੜ੍ਹ ਕੇ ਅਲਟਾਉਂਦੇ ਅਲਟਾਉਂਦੇ ਤਾਂ ਬੱਠਲ ਫੇਰ।
ਉਲਟਾ ਕੇ ਆਉਣਾ, ਉਹ ਡੁੱਲ ਜਾਂਦਾ ਸੀ ਉੱਤੋਂ ਦੀ।
ਉਹ ਢੋਲ ਉਲਟਾਉਣ ਵਾਲਾ ਥੋੜ੍ਹਾ ਜਿਹਾ।
ਮੈਂ ਤਾਂ ਗੱਲ ਕਰ ਇਕੱਠੀ ਨਹੀਂ ਹੋਣ ਦਿੰਦਾ ਸੀ, ਮੈਂ ਤਾਂ ਨਾਲ ਦੀ ਨਾਲ ਹੂੰਝ ਹੂੰਝ ਕੇ ਦਾਣਾ ਬੱਠਲ ਵਾਲੀ ਰੱਖਦਾ।
ਤਾਂ ਹਾਂ, ਉਹ ਸ਼ੌਂਕ ਜੀ ਦਾ ਕੰਮ ਜਿਹਾ ਹੋ ਜਾਂਦਾ ਸੀਗਾ।
ਮੈਂ ਤਾਂ ਹੂੰਝ ਕੇ ਢੇਰੀ ਨਹੀਂ ਲੱਗਣ ਦਿੰਦਾ ਸੀ ਉੱਥੇ ਨਾਲ ਦੀ ਨਾਲ।
ਠੀਕ ਆ, ਜਿਹੜਾ ਉਹ ਦਾਣੇ ਉਲਟਾਉਣ ਵਾਲਾ ਕੰਮ ਸੀ ਉਹ ਥੋੜ੍ਹਾ ਜਿਹਾ ਕੈੜਾ ਸੀਗਾ।
ਉਹ ਕੁਆਟਰ ਦਾ ਢੋਲ ਬਣਾ ਲਿਆ ਮਗਰੋਂ ਮੱਲਿਆਂ ਨੇ। ਪਹਿਲਾਂ ਤਾਂ 20-20 30-30 ਕਿਲੋ ਦੀਆਂ ਹੁੰਦੀਆਂ ਸੀ ਢੋਲੀਆਂ ਜਿਹੀਆਂ।
ਹਾਂ।
ਮਗਰੋਂ ਕੁਆਟਰ ਦਾ ਕੰਜਰ ਦੇ ਇਹਨਾਂ ਨੂੰ ਮੈਂ ਕਿਹਾ ਉਲਟਾਓ, ਜੀਭ ਕਢਾ ਦਿੰਦਾ ਉਹ।
ਤੇ ਫਿਰ ਜਦੋਂ
ਜਿੱਥੇ ਔਖਾ ਦਾ ਆਉਂਦਾ ਮੈਨੂੰ ਉਡਾਉਂਦੇ। ਜੇ ਰਾਤ ਰੂਤ ਨੂੰ ਮੋਗਾ ਮਾਗਾ ਖੋਲਦੇ ਤੇ ਕੀ ਹੁੰਦਾ, ਆ ਕੇ ਤੂੰ ਮੋਗੇ ਤੇ ਬਹਿ ਜਾ। ਉੱਥੇ ਉਹ ਦੂਜੇ ਕਰਦੇ ਕੂ ਕੂ, ਉੱਥੇ ਬੰਦਾ ਦਿਲ ਨਹੀਂ ਜਾਂਦਾ ਸੀ ਉਸ ਟਾਈਮ ਤੋਂ।
ਜਿੱਥੇ ਰਾਤ ਨੂੰ ਬਿਠਾ ਦਿੰਦੇ ਸੀ।
ਜਿੱਥੇ ਰਾਤ ਨੂੰ ਪਾਏ ਆਉਂਦੇ, ਕਹਿੰਦੇ ਇੱਥੇ ਪੈ ਜਾ ਮੋਗੇ ਤੇ ਤੂੰ। ਤੇ ਚਾਂਸ ਮੇਰੇ ਨਾਲ ਬਹੁਤ ਹੋਏ ਨੇ। ਕੁੱਤਾ, ਇੱਕ ਬੰਦਾ, ਇੱਕ ਬੁੜੀ, ਰਾਤ ਦਾ 1:30 ਦਾ ਟਾਈਮ ਸੀ, ਮੈਨੂੰ ਮੋਗੇ ਤੇ ਪਾਇਆ ਇਹਨਾਂ ਨੇ। ਮੈਂ ਮੋਗੇ ਤੇ ਡੱਗੀ ਦੇ ਨਾਲ ਜੇ ਲੱਗ ਕੇ ਪੈ ਗਿਆ ਖੱਬਲ ਜਿਹੇ ਤੇ।
ਅੱਛਾ।
ਪਹਿਲਾਂ ਤਾਂ ਕੁੱਤਾ ਆਇਆ ਮੇਰੇ ਕਨੀ, ਸੁੰਘ ਕੇ ਜੇ ਮੁੜ ਗਿਆ। ਮੈਨੂੰ ਕੰਨ ਜੇ ਝਾੜ ਕੇ ਝਾਕਿਆ, ਮੈਂ ਕਿਹਾ ਬੰਦਾ ਜਾਂਦਾ ਨਾ ਉਹਨਾਂ ਨੇ ਬੁਲਾਇਆ ਮੈਨੂੰ, ਨਾ ਆਪਾਂ ਬੁਲਾਉਣਾ ਕੀ ਸੀਗਾ।
ਨਹੀਂ, ਮੋਗੇ ਤੇ ਕਾਹਤੋਂ ਪੈਂਦੇ ਹੁੰਦੇ ਸੀਗੇ ਉਦੋਂ?
ਉੱਥੇ ਪਾਣੀ ਪੂਣੀ ਟੁੱਟ ਜਾਂਦਾ ਸੀ ਲੇਵੇ, ਉਹਦਾ ਗੇੜਾ ਮਾਰਨਾ ਪੈਂਦਾ ਮੁਸ਼ਕਿਲ ਬਣ ਤੱਕ,
ਠੀਕ ਆ, ਉਹ ਕੱਚੇ ਖਾਲ ਕਰਕੇ।
ਕੱਚਾ ਖਾਲ ਕਰਕੇ ਉੱਥੇ ਡਿਊਟੀ ਰੱਖਣੀ ਪੈਂਦੀ।
ਠੀਕ ਹੈ। ਤੇ
ਇੱਕ ਵਾਰੀ ਟੋਕਾ ਕਰਦੇ ਸੀ ਤੇ ਦਾਣੇ ਲਾਉਣ ਵੀ ਮੈਨੂੰ ਭੇਜਦੇ।
ਘਰੇ ਉਦੋਂ ਕੁੜੀਆਂ ਲਿਫਟ ਵਾਲੀਆਂ ਟਰਾਲੀਆਂ ਸੀਗੀਆਂ, ਖਿੱਚੀ ਜਾਂਦੇ ਬਾਲਟੀਆਂ ਨਾਲ।
ਹਾਂ, ਫਿਰ ਆਪਾਂ ਤੇਰੀ ਬੀਬੀ ਹੋਰਾਂ ਤੋਂ ਕੰਮ ਲੈਂਦੇ ਵੀ ਬਾਈ ਮੈਂ ਤਾਂ ਮਰਨ ਵਾਲਾ ਹੋ ਗਿਆ ਭਾਈ।
ਮਾਸੀ ਹੋਰਾਂ ਨੇ ਬਹੁਤ ਕਣਕ ਲਾਈ ਆ ਨਾ ਮਾਸੀ?
ਹਾਂ, ਸੱਤ ਅੱਠ ਟਰਾਲੀਆਂ ਇਕੱਠੀਆਂ ਮਗਰ ਮੂਹਰੇ ਆਈ ਜਾਂਦੀਆਂ।
ਮੈਂ ਤਾਂ ਆ ਕੇ ਮੰਜੇ ਤੇ ਬਹਿ ਜਾਂਦਾ ਸੀ। ਮੈਂ ਤਾਂ ਮਰਨਾ ਤਾਂ ਊਂ ਹੀ ਹੋਇਆ ਪਿਆ ਮੈਨੂੰ ਕਿ। ਫੇਰ ਇੱਕ ਵਾਰੀ ਤੜਕੇ 3 ਕੁ ਦਾ ਟਾਈਮ, ਮੈਨੂੰ ਕਹਿੰਦੇ ਲਾਹ ਟਰੈਲੀ, ਤੇ ਮੈਂ ਜਰਕ ਦੇ ਲਾ ਕੇ ਮੁੜਨ ਲੱਗਿਆ। ਉਹ ਬੋਲਾ ਚਾਚਾ ਕਹਿੰਦਾ ਮੈਂ ਵਗ ਜਾਣਾ ਨਾਲ। ਮੈਂ ਕਿਹਾ ਕੁਛ ਨਹੀਂ, ਤੂੰ ਆ ਚਾਰ ਬੱਠਲ ਚੱਕ ਦੇ, ਮੇਰੇ ਆਉਂਦੇ ਨੂੰ ਮੈਂ ਹੁਣ ਲਾਇਆ। ਤੇ ਜੋੜ ਕੇ ਰਾਹ ਤੋਂ ਸਾਹਮਣੇ ਬੰਦੇ ਆਉਣ ਦੋ, ਉਦੋਂ ਆ ਮੋੜ ਵਾਲਾ ਉਹ ਹੁੰਦਾ ਸੀ।
ਅੱਛਾ।
ਤੇ ਭਾਈ ਮੈਂ ਕਿਹਾ ਬੰਦੇ ਆਉਂਦੇ ਦੋ, ਤੇ ਉਹ ਜਦੋਂ ਮੈਂ ਟਰੈਕਟਰ ਮੋੜ ਲਏ ਮੋੜ ਨੂੰ, ਤੇ ਉਹ ਭਾਈ ਮਾਂਗਰ ਭੱਜ ਲਏ ਮੇਰੇ ਟਰੈਲੀ ਦੇ।
ਅੱਛਾ। ਹਾਂ।
ਤੇ ਜਦੋਂ ਮੈਂ ਪਿੱਛੇ, ਮੈਨੂੰ ਪਹਿਲੇ ਹੀ ਮੈਨੂੰ ਆਏ ਸੀ, ਮੈਂ ਕਿਹਾ ਬੰਦੇ ਉਹ ਕਿਵੇਂ ਆਉਂਦੇ ਨੇ।
ਹਨੇਰਾ ਸਵੇਰਾ ਸੀ ਕਿ ਦਿਨ ਸੀ?
ਰਾਤ ਨੂੰ 3 ਦਾ ਟਾਈਮ ਸੀ।
ਅੱਛਾ।
ਉਹ ਜਦੋਂ ਭੱਜ ਲਏ ਤਾਂ ਇੰਨੀ ਕੁ ਵਾਟ ਰਹਿ ਗਏ। ਪਿੱਛੇ ਮੁੜ ਕੇ ਝਾਕਿਆ ਮੈਂ, ਮੈਂ ਕਿਹਾ ਬੰਦੇ ਤਾਂ ਟਰੈਲੀ ਚੜ੍ਹਨ ਨੂੰ ਫਿਰਦੇ ਨੇ। ਚੱਕਤੀ ਰੇਸ।
ਉਹ ਨਾ ਪੈਂਡਾ ਕੱਢਣ ਨੂੰ ਕਿਤੇ ਚੜ੍ਹਦੇ ਹੋਣ ਕਿਤੇ, ਉਹ ਕਹਿੰਦੇ ਹੁਣ ਵੀ ਚੜ੍ਹ ਜਾਂਦੇ ਆ ਟਰਾਲੀ ਦੇ ਨਾਲ, 2 ਕਿਲੋਮੀਟਰ ਦਾ ਪੈਂਡਾ ਨਿਬੜ ਜੂ।
ਕੀ ਪਤਾ ਫੇਰ ਕੀ ਹੋਇਆ, ਦੂਜੇ ਦਿਨ ਜਿੱਥੇ ਉਹ ਬੋਲੇ ਜੇ ਮੋਟਰਾਂ ਦੀਆਂ ਭੂਤਾਂ ਦੇ ਵਾਹਣ ਕੋਲੇ, ਉਹੀ ਟਾਈਮ 3-4 ਦਾ, ਤੇ ਭਾਵੇਂ ਨਾ ਕਮਲਾ ਫਿਰੇ ਉੱਥੇ ਵਿਚਾਲੇ ਖੜ੍ਹ ਕੇ ਸੜਕ ਦੇ।
ਅੱਛਾ।
ਮੈਂ ਕਿਹਾ ਆਹ ਸਿਆਪਾ ਹੁਣ ਟਰੈਕਟਰ ਖੜਾ ਲਿਆ ਮੈਂ, ਉਦੋਂ ਭੀੜਾ ਜਿਹਾ ਥਾਂ ਹੁੰਦਾ ਸੀ।
ਹਾਂ, ਸੜਕਾਂ ਛੋਟੀਆਂ ਹੁੰਦੀਆਂ ਜੀ।
ਉਹ ਤੋਂ ਮੈਂ ਕਿਹਾ ਪਰੇ ਹੋ ਜਾ, ਮੈਂ ਲੜਕ ਲੁੱਕ ਕੇ ਮਾਰੇ ਉਹਨੂੰ ਭਾਈ, ਉਹ ਥੱਲੇ ਨੂੰ ਢਲ ਗਿਆ। ਉਹ ਤਾਂ ਮੈਂ ਤਾਂ ਮਗਰੋਂ ਗਿਆ ਤੇ ਉਹ ਤਾਂ ਹੜੰਬੇ ਕੋਲ ਪਹਿਲਾਂ ਵਗ ਗਿਆ।
ਉਹ ਮੈਂ ਕਿਹਾ ਤਾਂ ਉੱਥੇ ਖੜਾ ਸੀ ਰਾਹ 'ਚ, ਤੇ ਚੁੱਪ ਕਰਕੇ ਤੇ ਥੱਬੇ ਸਿੱਟਣ ਲੱਗ ਗਿਆ।
ਕਮਲਾ।
ਹਾਂ।
ਕੋਈ ਅਤਾ ਪਤਾ ਨਹੀਂ ਸੀ ਕਿੱਥੋਂ ਦੀ ਆ।
ਕੀ ਪਤਾ ਸੀ, ਰਮਤਾ ਹੀ ਸੀ ਕੋਈ। ਥੱਬੇ ਥੁੱਬੇ ਸਿੱਟ ਕੇ ਤੇ ਇਤਨੇ ਦਿਨ ਚੜ੍ਹ ਗਏ। ਚਾਹ ਮੈਨੂੰ ਕਹਿੰਦੇ ਚਾਹ ਵੀ ਹੁਣ ਕਰ ਹੀ ਲੈ ਤੂੰ। ਚਾਹ ਕਰਕੇ ਤੇ ਪੀ ਕੇ ਤੇ ਉਹਦਾ ਆਪਦਾ ਕੱਪ ਜਿਹੜਾ ਪੀਤੀ ਚਾਹ ਤੇ ਕੱਛ 'ਚ ਟੰਗ ਕੇ ਤੁਰ ਪਿਆ।
ਬਸ ਉਹਨੇ ਆਪਦਾ ਚਾਹ ਪਾਣੀ ਪੀਣਾ ਸੀ ਵਿਚਾਰੇ ਨੇ।
ਕੱਪ ਤਾਂ ਆਪਣੇ ਹੀ ਚੱਕਿਆ ਸੀ, ਕੱਛ 'ਚ ਦੇ ਕੇ ਤੁਰ ਪਿਆ।
ਹਾਂ।
ਉਹ ਆ ਤਾਂ ਧਰ ਜਾ, ਇਹ ਕਹਿੰਦਾ ਮੈਂ ਹੋਰ ਕਿਤੇ ਪੀਊਂਗਾ ਚਾਹ।
ਚੱਲ ਜਿੰਨਾ ਕੰਮ ਕਰਾ ਗਿਆ ਉਹ ਇੱਕ ਭਾਂਡਾ ਲੈ ਗਿਆ।
ਉਹ ਕਹਿੰਦਾ ਆਖਿਆ ਸੀ ਆਪ ਹੀ ਮੰਡ ਗਿਆ ਜਾ ਕੇ ਥੱਬੇ ਸਿੱਟਣ।
ਠੀਕ ਹੈ।
ਉਹ ਮੱਲਾ ਐਡਾ ਗੰਦਾ ਸੀ ਆ ਜਿਹੜਾ, ਤੇ ਚਾਹ ਨਾ ਪੀਣ ਦੇਵੇ
ਉਹਨੂੰ।
ਉਹਨੂੰ, ਕਿਉਂ ਸਾਨੂੰ ਵੀ 10 ਵਾਲੀ ਜਿਹੜੀ ਚਾਹ ਕਰ ਦਿੰਦੇ ਆ, ਚਾਹ ਧਰ ਲਈ ਤੇ ਪਾਪਾ ਕਹਿੰਦਾ ਵੀ ਬੰਦ ਕਰ, ਚਾਹ ਪੀਣੀ ਹੈ।
ਅੱਛਾ, ਵੀ ਤੁਸੀਂ ਖੜੋ ਨਾ। ਹਾਂ।
ਕਹਿੰਦਾ ਠਹਿਰ ਤੂੰ, ਚਾਹ ਤੇ ਤਾਂ ਹੁਣ ਓਨਾ ਹੀ ਟਾਈਮ ਲੱਗੂਗਾ, ਭਾਵੇਂ ਤੂੰ ਘੰਟੇ ਨੂੰ ਖੜ੍ਹ ਜਾਓ, ਭਾਵੇਂ 2 ਘੰਟੇ ਨੂੰ ਖੜ੍ਹ, ਭਾਵੇਂ ਆਥਣ ਨੂੰ ਖੜ੍ਹ ਜਾਓ, ਟਾਈਮ ਤਾਂ ਓਨਾ ਹੀ ਲੱਗੂਗਾ।
ਹੂੰ ਹੂੰ
ਨਾ ਕਹਿੰਦਾ ਮੈਂ ਤਾਂ ਨਹੀਂ ਬੰਦ ਕਰਦਾ। ਅਸੀਂ ਸਿੱਟ ਕੇ ਦਾਤੀਆਂ ਆਪੋ ਆਪਦੀਆਂ ਤੇ ਹੜੰਬਾ ਖਾਲੀ ਚੱਲੀ ਗਿਆ ਵੀ ਚਲੀ ਜਾਣ ਦੇ, ਚਲਾਈ ਰੱਖ, ਜੇ ਚੱਲਦੇ ਆ ਉਹ ਕਰਨਾ, ਚਾਹ ਤਾਂ ਪੀਣੀ ਆ ਮੈਂ ਵੇਲੇ ਨਾਲ।
ਹੜੰਮ। ਹਾਂ।
ਫੇਰ ਕਚਾਈ ਦੇ ਮਾਰੇ ਨੇ ਬੰਦ ਕਰਤਾ।
ਐਂ ਗੱਲਾਂ ਬਾਤਾਂ ਹੁੰਦੀਆਂ ਸੀ ਬਈ ਪਹਿਲਾਂ। ਤੇ ਚਾਚੇ ਤੋਂ ਫੇਰ ਸੁਣਾਇਆ ਕਿਸੇ ਵੇਲੇ ਬਹਿ ਕੇ ਗੱਲਾਂ। ਤੇ ਹੁਣ ਮੈਂ ਫਿਲਹਾਲ ਮੈਨੂੰ ਥੋੜ੍ਹੀ ਜਿਹੀ ਕਾਹਲ ਆ, ਚਾਰ ਪੰਜ ਘਟੂਲੀਆਂ ਹੈ ਤਾਂ ਕੱਖਾਂ ਵਾਲੀਆਂ।
ਉਹ ਉੱਥੇ ਕੀ ਅੰਬ ਲਾਏ ਸੀ, ਊਈਂ ਵਗ ਗਿਆ। ਤੂੰ ਕੀ ਮੈਂ ਕਿਹਾ ਵੇਚੇਂਗਾ ਦਾ ਸਮਾਨ
ਉਹ ਕਿੱਥੇ ਮੈਂ ਚਾਚਾ ਉਹਨੂੰ ਤਿੰਨ ਚਾਰ ਉੱਧਰ ਗਿਆ ਸੀ, ਦੋ ਸੁਨੇਹੇ ਲਾਤੇ। ਮੈਂ ਕਿਹਾ ਆਪਾਂ ਖੇਤ ਚੱਲਦੇ ਆਂਗੇ। ਉਹ ਇੱਕ ਕੱਖ ਵੱਟ ਤੇ ਵੱਡਾ ਹੋ ਰਿਹਾ, ਉਹ ਟੇਢਾ ਕਰਕੇ ਇੱਧਰ ਜਿਵੇਂ ਇੱਧਰਲੇ ਖੇਤ ਕਰਕੇ ਆਇਆ ਸੀ। ਮੈਂ ਤੂੰ ਟੇਢਾ ਕਰਦੀ, ਮੈਂ ਕਿਹਾ ਮੈਂ ਦਵਾਈ ਛਿੜਕ ਦੂੰ।
ਉੱਥੇ, ਮੈਂ ਕਿਹਾ ਆਪੇ ਉਹ ਦੁਕਾਨ ਖੋਲ ਲੂਗਾ
ਉਹ ਮੈਂ ਦੁਪਹਿਰ ਨੂੰ ਉਹਦੇ ਨਾਲ ਪਿੰਦੂ ਨਾਲ ਉੱਥੇ ਬਠਿੰਡੇ ਜਾਣਾ ਗਾ, ਇੱਕ ਦੋ ਕੁ ਕੰਮ ਨੇਗੇ, ਦੋ ਤਿੰਨ ਦਿਨਾਂ ਦੀ ਸਲਾਹ ਜੀ ਕਰੀ ਜਾਂਦਾ ਸੀਗਾ।
ਨਾ, ਫਿਰ ਇਹ ਕੀ ਵੇਚੂਗਾ ਉੱਥੇ ਮਰੀ ਜਾਊ ਗੱਪਾਂ।
ਮੈਂ ਤੜਕੇ ਮੁੜਿਆ ਆਵਾਂਗੇ। ਚੱਲ ਦੇਖਦਾ ਫੋਨ ਕਰਕੇ, ਜੇ ਉੱਧਰੋਂ ਖੇਤ ਆ ਗਿਆ ਤਾਂ ਮੋਟਰਸਾਈਕਲ ਤੇ ਗਿਆ।
ਹਾਂ, ਆ ਜੂਗਾ ਖੇਤੀ।
ਉੱਥੇ ਕੁਛ ਨਹੀਂ ਕਰਨਾ ਉਹਨੇ, ਦੁਕਾਨ ਤਾਂ ਉਹ ਸਪਰੇਅ ਵਾਲਾ ਖੋਲ ਦਿੰਦਾ ਹੁੰਦਾ ਸੀ।
ਠੀਕ ਹੈ।
ਵੱਡਾ ਸੀਏ ਮੋਏ ਮਨ ਦਾ ਪਤਾ ਨਹੀਂ ਕਿਹਦਾ ਆਪਰੇਸ਼ਨ ਕਰਾਉਣ ਗਿਆ ਉਹ ਗੱਗੂ ਦੀ ਓਏ, ਉਹ ਮਰੜੀ ਵਾਲਾ।
ਗੱਗੂ ਸੀ ਐਮ। ਅੱਛਾ ਠੀਕ ਹੈ, ਮਾਸੀ ਦਾ ਮੁੰਡਾ
ਤੂੰ ਆਪਰੇਸ਼ਨ ਕਰਵਾ, ਤੂੰ ਆਪ 2 ਰੁਪਈਏ ਵੱਟ ਲਾ।
ਉਹ ਬਈ ਮਾਸੀ ਦੇ ਮੁੰਡੇ ਕੋਲੇ ਗਿਆ ਗਾ, ਇੱਥੇ ਨਾਲ ਦੇ ਪਿੰਡ ਸਪਰੇਅ ਦੀ ਦੁਕਾਨ ਕਰਦੇ ਹੈਗੇ ਇਹ। ਤੇ ਇੱਥੇ ਨਥੇਹਾ ਪਿੰਡ ਆ ਬਠਿੰਡੇ ਜ਼ਿਲ੍ਹੇ ਦਾ ਆਪਣਾ, surtia ਸਰਸਾ ਜ਼ਿਲ੍ਹਾ ਗਾ, ਤੇ ਨਾਲ ਲੱਗਮਾ ਆਪਣਾ ਬਾਰਡਰ ਤੇ ਇਹ ਪਿੰਡ ਹੈਗਾ। ਚੱਲ ਚਾਚਾ ਫੇਰ ਕਰਦੇ ਆ ਗੱਲਾਂ ਬਾਤਾਂ, ਫੇਰ ਸੁਣਾਵਾਂ ਖੁੱਲੇ ਟਾਈਮ। ਹੁਣ ਮੈਨੂੰ ਵੀ ਐਂ ਹੈਗਾ ਥੋੜਾ ਜਿਹਾ ਇੱਧਰਲਾ ਕੰਮ ਨਿਬੇੜਿਆ ਆਵਾਂ, ਫਿਰ ਦੁਪਹਿਰ ਨੂੰ ਬੱਸ ਚੜ੍ਹ ਕੇ ਜਾਂਦੇ ਰਹਾਂਗੇ। ਟੋਕਾ ਵੀ ਨਹੀਂ ਕਰਕੇ ਗਿਆ ਮਾਸੀ? ਠੀਕ ਹੈ ਜੀ, ਆ ਜੂਗਾ ਤੈਨੂੰ। ਠੀਕ ਹੈ, ਇਕੱਲੇ ਹੀ ਹੱਕ ਲੈਂਦੇ ਆ ਗੱਡੀ ਫਿਰ ਆਪਣੀ। ਉਹ ਕਹਾਂ ਚਾਚਾ? ਠੀਕ ਹੈ ਜੀ। ਵਾਹਿਗੁਰੂ।
ਆ ਢੋਲੀ ਲੱਦੀ ਹੋਈ ਆ ਢੂਏ ਤੇ, ਤੁਹਾਨੂੰ ਯਾਦ ਆ ਗਿਆ ਇਸ ਤੋਂ ਗੱਲ। ਕਈ ਵੀਰ ਪੁੱਛ ਲੈਂਦੇ ਆ ਤੇ ਜਦੋਂ ਪਹਿਲਾਂ ਵੀ ਢੋਲੀ ਮੈਂ ਉੱਧਰ ਛਿੜਕ ਕੇ ਆਇਆ ਢੋਲੀ ਨਾਲ ਦੂਜੇ ਖੇਤ ਰਾਉਂਡ ਅਪ, ਉਦਣ ਵੀ ਇੱਕ ਬਾਈ ਨੇ ਪੁੱਛਿਆ ਸੀ ਕਿ ਬਈ ਇਹ ਬੈਟਰੀ ਵਾਲੀ ਢੋਲੀ ਆ, ਇਹ ਕਿੰਨੀਆਂ ਕੁ ਢੋਲੀਆਂ ਪਾ ਦਿੰਦੀ ਆ ਇੱਕ ਵਾਰੀ ਚਾਰਜ ਕਰੇ ਤਾਂ ਕਿੰਨੀਆਂ ਢੋਲੀਆਂ ਛਿੜਕ ਸਕਦੇ ਆ ਇਹਦੇ ਨਾਲ। ਇਹ 24-25 ਢੋਲੀਆਂ ਬਈ ਇਹਦੇ ਨਾਲ ਆਪਾਂ ਛਿੜਕ ਸਕਦੇ ਆ ਇੱਕ ਵਾਰੀ ਉਹਨੂੰ ਚਾਰਜ ਕਰਕੇ। ਅਜੰਤਾ ਦੀ ਆ, 3100 ਤੇ 50 ਰੁਪਈਆਂ ਦੀ ਲੈ ਕੇ ਆਂਦੀ ਸੀ ਮੈਂ, 3500 ਰੁਪਈਆ ਮੰਗਿਆ ਸੀ, ਕਾਲਿਆਂ ਵਾਲੀ ਮੰਡੀ ਤੋਂ ਲਿਆਂਦੀ ਸੀ ਇੱਧਰੋਂ। ਤੇ 24-25 ਢੋਲੀਆਂ ਮੈਨੂੰ ਲੱਗਦਾ ਵਾਧੂ ਐਂ ਕਹਿ ਸਕਦੇ ਹਾਂ ਸਾਰਾ ਦਿਨ ਹੀ ਕੱਢ ਜਾਂਦੀ ਆ। ਤੇ 24-25 ਢੋਲੀਆਂ ਕੋਈ ਵੀ ਬੰਦਾ ਇਕੱਠੀਆਂ ਨਹੀਂ ਛਿੜਕਦਾ ਇੱਕ ਦਿਨ 'ਚ। ਤੇ ਵੱਧ ਤੋਂ ਵੱਧ 8, 10, 12 ਢੋਲੀਆਂ ਬੰਦਾ ਕੱਢੂਗਾ ਸਾਰਾ ਜ਼ੋਰ ਮਾਰ ਕੇ। ਤੇ ਇੰਨੇ ਨੂੰ ਬੰਦੇ ਦੀ ਭਿਆਂ ਹੋ ਜਾਂਦੀ ਆ ਜਾਂ ਦਵਾਈ ਛਿੜਕੀ ਜਾਂਦੀ ਆ, ਦੋ ਚਾਰ ਬੰਦੇ ਚਲੋ ਇਕੱਠੇ ਹੁੰਦੇ ਆ ਉਹਨੇ ਨਾਲ, ਤੇ ਜਾਂ ਅਗਲੇ ਦਿਨ ਤੇ ਬੰਦਾ ਗੱਲ ਛੱਡ ਦਿੰਦਾ। ਤੇ ਕਹਿ ਸਕਦੇ ਆ ਵਧੀਆ ਸੋਹਣਾ ਡੰਗ ਲਾਉਂਦੀਆਂ ਨੇਗੀਆਂ, ਸੋਹਣਾ ਪੰਪ ਆ, ਚਾਰ ਪੰਜ ਨਿਊਜ਼ਲਾਂ ਆਉਂਦੀਆਂ ਇਹਦੇ ਨਾਲ। ਤੇ ਉਹ ਖੇਤ ਚੱਲ ਕੇ ਉੱਥੇ ਦਿਖਾਉਣਾ ਤੁਹਾਨੂੰ। ਤੇ ਆਹ ਨਾਲ ਇੱਧਰ ਜੇਬ ਜੀ ਦਿੱਤੀ ਹੋਈ ਹੈ ਇਹਦੇ ਇੱਕ ਪਾਸੇ, ਤੇ ਜਿਹਦੇ ਚ ਆ ਨਿਊਜ਼ਲਾਂ ਹੁੰਦੀਆਂ ਨੇਗੀਆਂ ਸਾਰੇ ਭਾਂਤੀਆਂ, ਇਹ ਵੱਡੇ ਮੋਟੇ ਛੋਟੇ ਪ੍ਰੈਸ਼ਰ, ਲੰਮਾ ਪ੍ਰੈਸ਼ਰ, ਇਹ ਜੀ ਸੋਹਣੀ ਗੱਲਬਾਤ ਹੁੰਦੀ ਆ। ਤੇ ਆ ਬਰੀਕ ਪ੍ਰੈਸ਼ਰ ਵਾਲੀਆਂ ਨਾਲ ਇਹਦੇ ਚੋਂ ਦੋ ਨਿਕਲ ਆਈਆਂ ਸੀ, ਇੱਕ ਹੁੰਦੀ ਇਹ ਨਾਲ ਪਿੱਤਲ ਵਾਲੀ, ਬਰੀਕ ਫੁਹਾਰਾ, ਸੋਹਣਾ ਕੰਮ ਕਰ ਦਿੰਦੀ ਆ ਇਹ। ਜਿਵੇਂ ਇਹਦੇ ਤੇ ਛਿੜਕਾਂਗੇ ਹੁਣ ਕੱਖ ਕੰਡੇ ਤੇ, ਉਦੋਂ ਇਹਦਾ ਫੁਹਾਰਾ ਨੇੜੇ ਹੁੰਦਾ ਗਾ, ਚੌੜਾ ਨਹੀਂ ਫੁਹਾਰਾ ਫੈਲਾਉਂਦੀ, ਉਹ ਠੀਕ ਹੈਗੀ। ਤੇ ਹੁਣ ਪਹੀ ਵਗੈਰਾ ਤੇ ਕਰਨੀ ਆ, ਹੁਣ ਇਹ ਚੜਾ ਲੂੰਗਾ ਤੇ ਵਧੀਆ ਵੱਡੀ ਪਾਂਤ ਤੋਰੂਗੀ ਇਹ। ਤੇ ਠੀਕ ਆ ਢੋਲੀ। ਖੈਰ ਉਦੋਂ ਬਾਅਦ ਵੀ ਲਿਆਏ ਸੀ ਅਸੀਂ ਦੋ ਢੋਲੀਆਂ, ਪਹਿਲਾਂ ਇੱਕ ਲਿਆਇਆ ਸੀ ਮੈਂ, ਫਿਰ ਹੈਪੀ ਤੇ ਗੱਗੂ ਵਾਸਤੇ ਲਿਆਏ ਸੀਗੇ ਦੋ ਢੋਲੀਆਂ। ਤੇ ਉਹ ਸਾਨੂੰ 3050 ਦੀਆਂ ਪਈਆਂ ਸੀ, ਥੋੜ੍ਹੀ ਜਿਹੀ ਹੋਰ ਫਿਰ ਬਾਰਗੇਨਿੰਗ ਕਰ ਲਈ ਸੀਗੀ ਤੇ ਥੋੜ੍ਹੀ ਜਿਹੀ ਤੋੜ ਭੰਨ ਕਰਕੇ ਬਸ 3050 50 ਦੀਆਂ ਉਹ ਲਿਆਂਦੀਆਂ ਸੀ ਦੋਨੇ, ਹਾਂ 6100 ਰੁਪਈਏ ਦੀਆਂ। ਲੋਟ ਆ ਮਾਹੌਲ ਖੈਰ, ਆਹ ਲਾ ਲਈਏ ਡਿਊਟੀ ਤੇ ਫਿਰ ਬਠਿੰਡੇ ਨੂੰ ਰਵਾਨਾ ਹੋ ਜਾਂਗੇ ਜੇ ਮੌਸਮ ਜਿਹਾ ਬਣ ਗਿਆ ਤਾਂ।
ਚੈੱਕ ਆ ਇਹੋ ਜਿਹੀਆਂ ਬੱਟਾਂ ਤੇ ਜਿੰਨਾ ਕੁ ਮਾੜਾ ਮੋਟਾ ਕੱਖ ਜਾਂ ਕਿਤੇ ਹਰੇ ਦੇ ਬੰਨਿਆਂ ਤੇ ਹੈਗਾ ਗਾ, ਤੇ ਇਹਨਾਂ ਦੀ ਚਿਰੜ ਪੂੰਡੀਆਂ ਅੱਜ ਕੱਢ ਦਿਆਂਗੇ। ਤੇ ਅੱਜ ਹੀ ਆਉਣ ਦਾ ਇੱਕ ਕਾਰਨ ਹੋਰ ਵੀ ਹੈ ਕਿ ਮੌਸਮ ਅਗਲੇ ਕੱਲ੍ਹ ਨੂੰ ਪਰਸੋਂ ਨੂੰ 2 ਦਿਨ ਹੋਰ ਗੂੜਾ ਖਰਾਬ ਰਹੂਗਾ ਕਹਿੰਦੇ, ਤੇ ਮੀਂਹ ਕਣੀ ਵਾਲਾ ਮਾਹੌਲ ਜ਼ਿਆਦਾ ਹੋਊਗਾ। ਪਾਪਾ ਕਹਿੰਦਾ ਅੱਜ ਥੋੜ੍ਹਾ ਜਿਹਾ ਮੌਸਮ ਠੀਕ ਦੱਸਿਆਗਾ, ਤਾਂ ਕਹਿੰਦੇ ਤੂੰ ਅੱਜ ਹੀ ਪਾਇਆ ਜਿਹੜੀਆਂ ਦੋ ਢੋਲੀਆਂ ਪਾਉਣੀਆਂ। ਤੇ ਪਹਿਲਾਂ ਮੈਂ ਨੱਕੇ ਨੁੱਕੇ ਛੱਡ ਦਈਏ ਜਿੱਥੇ ਪਾਣੀ ਛੱਡਣਾ ਅੱਜ ਰਾਤ ਵਾਲਾ, ਮੁੜ ਕੇ ਭੱਜ ਭਜਾਈ 'ਚ ਬੰਦਾ ਭੁੱਲ ਜਾਂਦਾ ਕਈ ਵਾਰੀ। ਇੱਕ ਹੱਥ ਨਾਲ ਖੋਲ੍ਹਣਾ ਆ ਵੀ ਔਖਾ ਹੁੰਦਾ, ਉਨਾ ਹੀ ਪਿੱਛੇ ਮੁੜ ਜਾਂਦਾ ਦੂਜੇ ਪਾਸੋਂ। ਖੁੱਲ੍ਹ ਜਾ ਭਰਾਵਾ। ਬੱਲੇ, ਚੈੱਕ ਚੈੱਕ। 200 ਪਾ ਲਈ ਦਵਾਈ ਤੇ ਆ ਵਾਧੂ ਐ ਨਹੀਂ ਕੱਖਾਂ ਨੂੰ, ਕਈ ਵਾਰੀ ਯੂਰੀਆ ਵੀ ਪਾ ਲੈਂਦੇ ਹੁੰਦੇ ਆਗੇ। ਤੇ ਅੱਜ ਬਸ ਮੈਂ ਉਹੀ ਘੋਲ ਕਰ ਗਿਆ, ਯੂਰੀਆ ਵੀ ਸੋਹਣਾ ਕੰਮ ਕਰਦੀ ਆ, ਨਾਲ ਬੁੱਕ ਡੂੜ ਬੁੱਕ ਪਾਈ ਹੋਵੇ। ਤੇ ਢੋਲੀ ਆਪਣੀ ਹੈਗੀ ਆ ਬਾਈ 20 ਲੀਟਰਾਂ ਦੀ। ਵਾਹਿਗੁਰੂ ਜੀ।
ਵੇਲਾ ਹੋਇਆ ਪੂਰਾ 12:30 ਵਜੇ ਦਾ। ਤਿੰਨ ਕਟੋਲੀਆਂ ਛਿੜਕ ਲੀਆਂ। ਟਾਲ ਜੀ ਕਰਦਾ ਕਰਦਾ ਆ ਹੀ ਗਿਆ ਤੇ ਪਹੀ ਪੂਈ ਖਾਲ ਖੱਬਿਆਂ ਤੇ ਆ ਮਾਰ ਲਈ ਆ ਦਵਾਈ ਤੇ ਥੋੜਾ ਜਿਹਾ ਕੰਮ ਰਹਿ ਗਿਆ। ਉਹ ਕੱਲ ਨੂੰ ਪਰਸੋਂ ਜਦੋਂ ਮੌਸਮ ਠੀਕ ਹੋਇਆ ਦੁਬਾਰੇ ਲਾ ਦਿਆਂਗੇ। ਅੱਜ ਆਪਣੀ ਸਪਰੇਅ ਕਰਾਉਣ ਜੋਗੀ ਧੁੱਪ ਜੀ ਆ ਗਈ ਸੀ ਤੇ 6-7 ਤਰੀਕ ਨੂੰ ਫੇਰ ਮੌਸਮ ਖਰਾਬ ਦੱਸਦੇ ਆ ਤੇ ਬਾਕੀ ਕੁਦਰਤ ਆ, ਮੌਕੇ ਤੇ ਪਤਾ ਲੱਗੂ ਕੀ ਬਣਦਾ ਗਾ। ਹਾਂਜੀ ਸਾਹਿਬ ਜੀ, ਹੈਲੋ। ਹਾਂ, ਸਰਦਾਰੀ ਅਗਲੇ ਦੀ ਮੌਜ ਨਾਲ ਬੈਠਾ। ਲੰਘ ਜਾ ਬਈ, ਲੰਘ ਜਾ। ਸਮਾਂ 2:02 ਦਾ ਹੋ ਗਿਆ। ਮਿੱਤਰ ਦਾ ਨਾਂ ਪਿੰਦੂ। ਉਹ ਪਹਿਲਾਂ ਅਸੀਂ ਪਬਜੀ ਵਾਲਾ ਕਹਿੰਦੇ ਹੁੰਦੇ ਸੀ, ਹੁਣ ਅਸੀਂ ਕਹਿਣੋਂ ਹਟ ਗਏ ਕਿਉਂਕਿ ਹੁਣ ਅਸੀਂ ਪਬਜੀ ਖੇਡਣੀ ਛੱਡਤੀ, ਸੰਨਿਆਸ ਲੈ ਲਿਆ ਹੈ।
ਹੂੰ।
ਤੇ ਨੌਜਵਾਨ ਨਹਾ ਧੋ ਕੇ ਤਿਆਰ ਹੋ ਕੇ ਚੱਲੇ ਨੇ ਬਠਿੰਡੇ ਨੂੰ। ਵਾਹਵਾ ਟਾਈਮ ਬਾਅਦ ਗੇੜਾ ਵੱਜ ਜਾਂਦਾ ਗਾ ਤੇ ਇਹਨੂੰ ਵੀ ਇੱਕ ਕੰਮ ਆਗਾ ਤੇ ਇੱਕ ਦੋ ਕੰਮ ਆਪਾਂ ਆਪ ਵੀ ਕਰਿਆ ਬਾਅਦ ਚ ਦੱਸਦੇ ਆਂ ਗੱਲਬਾਤ ਨਾਲ ਦੀ ਨਾਲ ਕੀ ਸੀਗੀ। ਫਿਲਹਾਲ ਬੱਸ ਚੜ੍ਹਦੇ ਆ ਤੇ ਖਾਸ ਖਬਰ ਇੱਕ ਨਜ਼ਰ।
ਬਸ ਜੁੜੇ ਰਹੋ ਬਲੌਗ ਦੇ ਨਾਲ।
ਹਾਂ, ਸਤਿ ਸ੍ਰੀ ਅਕਾਲ ਨਹੀਂ ਬੁਲਾਈ ਸਾਰਿਆਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਭਾਈ, ਬੜੇ ਚਿਰ ਬਾਅਦ ਇਸ ਮਿੱਤਰ ਦੀ ਹਾਜ਼ਰੀ ਲਵਾਈ ਆ ਬਲੌਗ 'ਚ। ਤੇ ਮੌਸਮ ਅੱਜ ਫਿਰ ਇਹੋ ਜਿਹਾ ਬੱਦਲਬਾਈ ਜੀ ਵਾਲਾ ਗਾ ਤੇ ਮੌਸਮ ਤੇ ਵਿਅੰਗ ਕੋਈ
ਬਸ ਗਰਮੀ ਬੜੀ ਆ, ਮੀਂਹ ਮੂੰਹ ਪਿਆ ਕੋਈ।
ਹੈਂ ਗੋਰਾ ਹੋਣ ਲੱਗ ਗਿਆ ਨਾ, ਰੰਗ ਜਿਹਾ ਨਿਖਰਨ ਲੱਗ ਗਿਆ, ਹੁਣ ਤਾਂ ਬੇਲ ਬਾਈ ਜੀ ਮਿਲ ਗਈ ਨਾ।
ਅੱਛਾ ਯਾਰ।
ਹਾਂ, ਝੋਨੇ ਨੇ ਦੱਬ ਰੱਖੇ ਸੀ ਨੌਜਵਾਨ ਪਹਿਲਾਂ। ਤੇ ਫਿਲਹਾਲ 2:05 ਤੇ ਬੱਸ ਆਉਣ ਲੱਗੀ ਆ ਸਰਦੂਲਗੜ੍ਹ ਤੋਂ ਬਠਿੰਡਾ ਸਿੱਧਾ। ਤੇ ਚੜ੍ਹਦੇ ਆ ਵਾਸਤੇ ਦੇਖਦੇ ਆ ਬਠਿੰਡੇ ਦੇ ਰੰਗ ਢੰਗ ਜਾ ਕੇ।
ਹੂੰ। ਮੈਂ ਮੰਮੀ ਨੂੰ ਕਰਾਂ ਫੋਨ।
ਨਾ ਨਾ,
ਹੋਰ
ਹਾਂ ਬਠਿੰਡਾ ਇੱਕ ਵਾਰੀ ਹੋਰ ਭਜਾ ਕੇ ਜੇ ਬ੍ਰੇਕ ਮਾਰੋ ਘੁੰਮੂਗਾ ਯਾਰ, ਫਿਰ ਘੈਂਟ ਲੱਗੇਗਾ।
ਅੱਧਾ ਘੁੰਮਿਆ ਤਾਂ ਸੀ।
ਹੈਂ, ਉਹ ਫਿਰ ਕੈਮਰਾ ਨਹੀਂ ਚੱਲਦਾ ਸੀ ਨਾ ਉਦੋਂ। ਚੱਲ ਮੋੜ ਗੱਡੀ ਫਿਰ ਆਪਣੀ।
ਮਿਸ ਹੋ ਗਿਆ ਮੇਰੇ ਸਟੰਟ ਮਿਸ।
ਠੀਕ ਆ ਡਾਕਟਰ ਸਾਹਿਬ ਬਾਈ ਆਪਣੇ ਗਵਾਂਢੀ ਮਿੱਤਰ।
ਲੋਟ ਆ ਤੂੰ, ਠੀਕ ਹੈ ਨਾ?
ਜਾਂ ਸੈੱਟ ਆ Welcome ਜੀ, welcome ਜੀ ਬਠਿੰਡੇ।
ਚੌਂਦੀ ਜਿਹੀ ਦਿਨ ਲੱਗੀ ਇੱਥੇ ਆ ਕੇ।
Thank you.
Welcome ਇਹ ਤਾਂ ਮੈਂ ਹੀ ਕਰਤਾ ਸੀ ਰਾਹ 'ਚ ਹੀ।
ਬਸ ਅੱਛਾ, ਮਸਾਂ ਹੀ ਆਇਆ ਇਹ ਬਹੁਤ।
3 ਸਾਲਾਂ ਬਾਅਦ ਕਹਿੰਦਾ ਬੱਸ ਚੜਿਆ, ਮੈਂ ਹੈਰਾਨ ਹੋ ਗਿਆ ਮੈਂ ਹੈ।
ਤੇ ਹੋਰ
ਉਹ ਬੱਲੇ, ਚਲੋ ਜੀ ਸਾਹਿਬ ਜੀ
ਦੱਸੋ ਜੀ ਕੋਈ ਸਾਹਿਬ, ਕੀ ਖਾਣਾ ਪੀਣਾ?
ਆ ਖਾਵਾਂਗੇ, ਚੱਲ ਕਰਾਂ ਰੋਡ ਗੱਡੀ। ਭੁੱਖਾ ਹੀ ਆ ਗਿਆ ਖੇਤੋਂ ਸਿੱਧਾ।
ਕਿਆ ਮਤਲਬ ਕਿ ਰੋਲ ਵਗੈਰਾ ਕਿ ਕੁਛ ਇੱਧਰ ਦਾ ਖਾਣਾ?
ਹਾਂ, ਮੈਦਾ ਮੁੱਦਾ ਖਾਵਾਂਗੇ, ਰੋਟੀ ਤਾਂ ਰੋਜ਼ ਹੀ ਖਾਂਦੇ ਆ।
ਰੋਲ ਕਰ ਦੀ ਆਰਡਰ।
ਚੱਲਦੇ ਹਾਂ, ਦੇਖਦੇ ਆ।
ਨਹੀਂ ਰਾਤ ਨੂੰ ਸਾਡੇ ਫੋਨ ਕਰਿਆ।
ਬਾ ਉੱਥੇ ਬਹਿ ਜਾਂਗੇ 10 ਮਿੰਟ ਤਾਂ ਆਜੂ ਨਾਲੇ ਕਿ ਨਹੀਂ ਪਿੰਦੂ?
ਯਾਰ ਤੂੰ ਆਇਆ, ਅੱਜ ਪਾਰਟੀ ਕਰੇਗਾ।
ਹਾਂ, ਇਹਨੂੰ ਪੀਜ਼ਾ ਖਵਾਉਣਾ ਕਿ ਉਹ ਫੇਰ ਖਵਾ ਦਿਆਂਗੇ।
ਇਹਨੂੰ ਕੀ ਖਾਣਾ? ਖਾ ਲਾਂਗੇ।
ਹੈਂ,
ਪੀਜ਼ਾ ਹੀ ਖਾ ਲਾਂਗੇ, ਕੀ ਕੁਝ ਹੋਰ ਖਾਣਾ? ਕਿਉਂਕਿ ਰੋਲ ਵੈਸੇ ਤਾਂ ਮੈਂ ਆ ਕੇ ਗਿਆ ਸੀ, ਕੋਈ ਹੈ ਨਹੀਂ ਸੀਗਾ।
ਕੋਈ ਨਹੀਂ ਹੈਗਾ ਹਜੇ ਤਾਂ ਦੁਪਹਿਰੇ।
ਹੁਣ ਇਹ ਦੱਸੋ ਵੀ ਹਾਂਗਕਾਂਗ ਜਾਣਾ ਕਿ ਇਹਨਾਂ ਦੇ ਬਹਿਣਾ?
ਹਾਂਗਕਾਂਗ ਬਿਨਾਂ ਵੀਜ਼ੇ ਤੋਂ ਵਗ ਜਾਂਗੇ।
ਹਾਂਗਕਾਂਗ ਹਾਂ, ਬਿਨਾਂ ਵੀਜ਼ੇ ਤੋਂ।
ਇੱਥੇ ਹੀ ਨਹੀਂ ਸੀਗੇ ਉਹ ਵਾਲੇ।
ਆਹ ਰੋਲ ਐਕਸਪ੍ਰੈਸ ਵਾਲੇ ਮਗਰ ਰਹਿ ਗਏ।
ਹਾਂ ਹਾਂ, ਕੀ ਬਾਤ ਹੈ ਜੀ, ਨਿਰੀ ਡਾਈਟ।
ਮੇਰੀ ਡਾਈਟ ਜੀ
gym 'ਚ ਜਾ ਕੇ ਦੋ ਜ਼ੋਰ ਵੀ ਦੁੱਗਣਾ ਲਾਉਣਾ ਪਊ।
ਦੁੱਗਣਾ ਹੀ ਦੁੱਗਣਾ।
ਲਓ ਜੀ ਸਰ ਜੀ,
ਚੱਕ ਮੈਨੂੰ ਐਂ ਮੂੰਹ 'ਚ ਬਰਖਾਂ ਨਹੀਂ ਪਾਉਂਦੇ ਨਾ।
ਹੋਰ ਦੇਖ ਦੇਖ ਜਗਦਾ। ਖਾ ਕੇ ਅੱਧਾ ਅੱਧਾ ਕਿਲੋ ਮੈਦਾ
ਆ ਗਏ ਮੁੰਡੇ gym.
gym ਕੱਢਾਂਗੇ ਧੁੱਕੀ ਤੇਰੀ ਅੱਜ। ਅੱਜ ਫਸ ਗਿਆ ਨਾ ਇਹ।
ਹਾਂ,
ਆ ਕਾਫੀ ਲੈਣੀ ਆ।
ਅੱਜ ਹੀ ਫਸ ਗਿਆ।
ਹਾਂ, ਉਂਗਲ ਜੀ ਕਰਕੇ ਵਗ ਗਿਆ।
ਮੈਂ ਲਵਾਤਾ।
ਉਹ ਖੜ ਗਈ ਬਾਈ ਬਸ। ਬਸ ਕਰ ਦੇ। ਅੱਜ ਨਹੀਂ ਟਲਦਾ ਨਾ, ਅੱਜ ਨਹੀਂ ਟਲਦਾ ਮੈਂ ਕਿਹਾ।
ਨਾ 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 ਨਾ। ਕਿੰਨੇ ਆ? 18 ਹੈ?
17 17 ਨਾ ਚੱਲ ਨਾ ਤੇਰੀ ਨਾ ਮੇਰੀ।
16।
16, 16.5 ਕਰ ਦਿੰਦੇ ਆ ਚੱਲ।
ਉਹੀ ਆ, ਨਾ ਚੱਲ ਤੇਰੀ ਨਾ ਮੇਰੀ, 16.5 ਕਰ ਦੇ।
ਆ ਰਿਹਾ ਐਨ ਪੂਰਾ ਸਵਾਦ ਆ ਰਿਹਾ ਬਈ gym ਲਾਉਣ ਦਾ, ਜਦੋਂ ਕਈ ਦਿਨਾਂ ਬਾਅਦ ਲਾਉਣੇ ਆ। ਬਾਕੀ ਵੈਸੇ ਹੀ ਪੰਪ ਬਹੁਤ ਆਉਂਦਾ, ਬਾਕੀ ਆਹ ਪੰਪ ਦੇ ਦਿੰਦੇ ਹੈਗੇ। ਲੋਟ ਆ, ਠੀਕ ਹੈ।
ਸਾਰੇ ਮੇਰੇ ਚੇਲੇ।
ਲਓ ਜੀ ਸਾਹਿਬ ਜੀ, ਫੋਨ ਕरें ਆ ਕੇ ਦੇਖ ਲਿਓ।
ਹਾਂਜੀ। ਉਹ ਡੱਬ ਵਿੱਚ ਘੋੜਾ ਰੱਖਦਾ ਨੀ, ਉੱਤੋਂ ਯਾਰ ਤੇਰਾ ਘੋੜੇ ਵਰਗਾ। ਗਾਣਾ ਤਾਂ ਮੈਂ ਸੋਹਣਾ ਗਾਉਣਾ ਬਈ ਨਾ।
ਪੂਰਾ ਯਾਰ ਸਿੰਗਰ ਹੀ ਚੰਗਾ ਯਾਰ ਤੂੰ।
ਉੱਥੇ ਫਿਰ ਚਮਕੀਲਾ ਗਾਇਆ ਸੀ।
ਛਕੋ ਜੀ ਸਾਹਿਬ ਜੀ, ਚੱਕੋ।
ਮੇਰੀ ਥਾਲ ਅੱਡੋ ਅੱਡ ਕਰ ਦਈਏ ਕੋਈ ਸਭ।
ਹਾਂਜੀ
ਵੀ ਜੇ ਮੇਰਾ ਚਾਹਤ ਆਇਆ ਤਾਂ ਲੈਣਾ ਮੈਂ ਉਦੋਂ ਵੀ ਤੇ ਮੈਨੂੰ ਇਹ ਤਾਂ ਕਰਕੇ।
ਹਾਂ, ਚੱਲ ਤੂੰ ਪਹੁੰਚ, ਲੇਟ ਹੋਈ ਜਾਂਦਾ ਕਿਤੇ, ਜਿਹਦੇ ਜਾਂਦੇ ਨੂੰ ਜਿੰਦਾ ਲੱਗਿਆ ਪਿਆ ਹੋਵੇ ਪੀਜੀ 'ਚ।
ਗੁੱਡ ਨਾਈਟ। ਜਾਂਦੇ ਅੱਜ ਤਾਂ ਫੋਨ ਵੀ ਬੰਦ ਹੈ।
ਚੱਲ ਘਰ ਤਾਂ ਇੱਥੇ ਤੈਨੂੰ ਪਤਾ ਹੀ ਆ।
ਹਾਂ ਹਾਂ, ਚੰਗਾ, ਓਕੇ ਜੀ, ਸੁਬਾਹ ਮਿਲਦੇ ਆ।
ਠੀਕ ਹੈ ਯਾਰ, ਮਿਲਦੇ ਆ ਸਵੇਰੇ। ਠੀਕ ਆ ਮਿੱਤਰਾ।
ਚਲੋ ਜੀ। ਤੂੰ ਐਂ ਕਰੀ ਮੈਂ ਡੱਕੇ ਹੁੰਦੇ ਆ।
ਕੁੰਡਾ ਕੁੰਡਾ ਲਾ ਵੀ। ਹਾਂ, ਪਹੁੰਚ ਗਿਆ ਵਾਪਸ ਉੱਥੇ ਨੌਜਵਾਨਾਂ ਨੇ ਜਿੱਥੇ ਅੱਜ ਰਹਿਣਾ, ਤੇ ਅੱਜ ਦੀ ਗੱਲਬਾਤ ਕੀ ਸੀ ਉਹ ਸਾਰੀ ਅਸੀਂ ਗੱਲ ਸਿਰੇ ਨਹੀਂ ਲਾਉਂਦੇਗੇ, ਤੇ ਫਿਲਹਾਲ ਪ੍ਰੋਗਰਾਮ ਸਮਾਪਤੀ ਦੇ ਵੱਲ ਨੂੰ ਆ, ਤੇ ਗੱਲਬਾਤ ਸੀਗੀ ਜਿਹੜੀ ਉਹ ਆਪਾਂ ਸਵੇਰੇ ਕਰਦੇ ਹਾਂ ਕੋਈ ਜਿਹੜੀ ਰਹਿ ਗਈ।
ਹੂੰ। ਓਕੇ। ਹੂੰ ਹੂੰ।
ਤੇ ਫਿਲਹਾਲ ਉੱਤੇ ਜਾਂਦੇ ਹਾਂ, ਪੈਂਦੇ ਹਾਂ, ਟੇਕਦੇ ਹਾਂ ਤੇ ਗੱਲਾਂ ਬਾਤਾਂ ਕਰਦੇ ਹਾਂ ਦੋਸਤਾਂ ਮਿੱਤਰਾਂ ਨਾਲ। ਤੇ ਅੱਜ ਦਾ ਬਲੌਗ ਇੰਨਾ ਹੀ ਸੀ, ਤੇ ਮਿਲਦੇ ਹਾਂ ਕੱਲ੍ਹ ਨੂੰ ਸਵੇਰੇ 7 ਵਜੇ ਨਵੇਂ ਪ੍ਰੋਗਰਾਮ ਦੇ ਨਾਲ। ਬਹੁਤ ਸਾਰਾ ਧੰਨਵਾਦ, ਪਿਆਰ ਸਤਿਕਾਰ ਸਾਰੇ ਵੀਰਾਂ ਭੈਣਾਂ ਵਾਸਤੇ ਜਿਹੜੇ ਤੁਸੀਂ ਸਮਾਂ ਕੱਢ ਕੇ ਸਾਨੂੰ ਪਰਿਵਾਰਾਂ ਸਮੇਤ ਵੇਖਦੇ ਹੋ। ਜੁੜੇ ਰਹੋ channel ਦੇ ਨਾਲ ਤੇ ਕੁਛ ਆਮਦ।
ਬਸ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਧੰਨਵਾਦ ਐਂਡ ਤੱਕ ਦੇਖਣ ਲਈ ਤੇ।
ਹਾਂ, ਮਿਲਦੇ ਹਾਂ ਸਵੇਰੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।